ਪੰਜਾਬ ਦੇ ਵਿੱਚ ਜਿੱਥੇ ਝੋਨੇ ਦੀ ਖਰੀਦ ਸ਼ੁਰੂ ਹੋ ਗਈ ਹੈ, ਤਾਂ ਦੂਸਰੇ ਪਾਸੇ ਏਸ਼ੀਆ ਦੀ ਸਭ ਤੋਂ ਵੱਡੀ ਅਨਾਜ ਮੰਡੀ ਵਿੱਚ ਝੋਨੇ ਦੀ ਖਰੀਦ ਸ਼ੁਰੂ ਕਰਵਾਉਣ ਲਈ ਕੈਬਨਿਟ ਮੰਤਰੀ bharat bhusan aashu ਅਤੇ ਕੈਬਨਿਟ ਮੰਤਰੀ ਗੁਰਕੀਰਤ ਸਿੰਘ ਕੋਟਲੀ ਪਹੁੰਚੇ। ਇਸ ਮੌਕੇ ਗੱਲਬਾਤ ਕਰਦਿਆਂ ਹੋਇਆਂ ਮੰਤਰੀ ਸਾਹਿਬ ਨੇ ਕਿਹਾ ਹੈ ਕਿ ਝੋਨੇ ਦੀ ਫਸਲ ਲਈ ਇੱਕ ਇੱਕ ਦਾਣਾ ਖਰੀਦ ਲਿਆ ਜਾਵੇਗਾ ਅਤੇ ਸਮੇਂ ਤੇ ਅਦਾਇਗੀ ਵੀ ਕੀਤੀ ਜਾਵੇਗੀ।
ਜਿਹੜਾ ਬੜਾ ਮੰਦਭਾਗਾ ਫੈਸਲਾ ਸੀ 30 ਤਰੀਕ ਸ਼ਾਮ ਨੂੰ ਕੇਂਦਰ ਦੀ ਸਰਕਾਰ ਨੇ ਕੀਤਾ, ਉਹ ਕਿਸਾਨਾਂ ਦੇ ਸਾਰਿਆਂ ਦੇ ਰੋਹ ਤੇ ਸਾਡੇ ਸੀਐਮ ਸਾਹਿਬ ਚੰਨੀ ਜੀ ਦੇ ਟਾਈਮਲੀ ਇੰਟਰਵੈਂਸ਼ਨ ਨਾਲ, ਹਾਈਐਸਟ ਲੈਵਲ ਤੇ ਪੀਐਮ ਸਾਹਿਬ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਜੋ ਫੈਸਲਾ ਬਦਲਵਾਇਆ ਤੇ ਅੱਜ ਤੋਂ ਖਰੀਦ ਸ਼ੁਰੂ ਕਰਵਾਈ ਹੈ, ਅਸੀਂ ਸਾਰੇ ਬੰਦਿਆਂ ਦਾ ਬੜੇ ਧੰਨਵਾਦੀ ਹਾਂ। ਜਿੱਥੇ ਐਪਰੀਸ਼ੀਏਟ ਕਰਦੇ ਹਾਂ ਚੰਨੀ ਸਾਹਿਬ ਦੇ ਮਿਹਨਤ ਨੂੰ, ਉੱਥੇ ਧੰਨਵਾਦ ਕਰਦੇ ਹਾਂ ਮੋਦੀ ਸਾਹਿਬ ਦਾ, ਜਿਨ੍ਹਾਂ ਨੇ ਛੇਤੀ ਤੋਂ ਛੇਤੀ ਆਪਣਾ ਫੈਸਲਾ ਬਦਲਿਆ। ਦੂਸਰਾ, ਅੱਜ ਰਸਮੀ ਸ਼ੁਰੂਆਤ ਕਰਨ ਇੱਥੇ ਖੰਨਾ ਮੰਡੀ ਆਏ ਹਾਂ, ਕਿਉਂਕਿ ਰਵਾਇਤੀ ਤੌਰ ਤੇ ਹੀ ਖੰਨਾ ਮੰਡੀ ਵੱਡੀ ਮੰਡੀ ਹੈ, ਇਹਦੇ ਤੋਂ ਹੀ ਖਰੀਦ ਦੀ ਸ਼ੁਰੂਆਤ ਹੁੰਦੀ ਹੈ। ਅੱਜ ਸ਼ੁਰੂਆਤ ਕਰੀ ਹੈ, ਪਰ ਸਾਡੇ ਸਾਰੇ ਮੰਤਰੀ ਸਾਹਿਬਾਨ, ਐਮਐਲਏ ਸਾਹਿਬਾਨ ਹੁਣ ਤੋਂ ਬਾਅਦ ਅੱਡ ਅੱਡ ਮੰਡੀਆਂ ਤੋਂ ਇਹਦੀ ਸ਼ੁਰੂਆਤ ਕਰ ਦੇਣਗੇ। ਤੇ ਜਿੱਦਾਂ ਅੱਜ ਸ਼ੁਰੂਆਤ ਹੋਈ ਹੈ, ਮੈਂ ਯਕੀਨ ਦਿਲਵਾਉਣਾ ਸਾਰੇ ਕਿਸਾਨ ਭਰਾਵਾਂ ਨੂੰ, ਆਪਣੇ ਆੜ੍ਹਤੀ ਭਰਾਵਾਂ ਨੂੰ, ਕਿਸਾਨਾਂ ਦਾ, ਉਹਨਾਂ ਦੀ ਮਿਹਨਤ ਦਾ, ਜਿਹੜੀ 6 ਮਹੀਨੇ ਉਹਨਾਂ ਨੇ ਬੜੇ ਪੁੱਤਾਂ ਵਾਂਗੂ ਪਾਲੀ ਫਸਲ, ਉਹਨਾਂ ਦੇ ਜਿਹੜੀ ਪਸੀਨੇ ਦੀ ਕਮਾਈ ਹੈ, ਉਹਨਾਂ ਦਾ ਇੱਕ ਇੱਕ ਦਾਣਾ ਪ੍ਰੋਕਿਉਰ ਕੀਤਾ ਜਾਏ। ਉਸ ਫਸਲ ਦੀ ਵਾਜਬ ਕੀਮਤ, ਜੋ ਬਣਦੀ ਕੀਮਤ ਹੈ, ਉਹਨਾਂ ਨੂੰ 48 ਘੰਟੇ ਦੇ ਅੰਦਰ ਅਦਾ ਕੀਤੀ ਜਾਏਗੀ। ਨਾ ਕਿਸੇ ਆੜ੍ਹਤੀਏ ਨੂੰ ਤਕਲੀਫ ਆਉਣ ਦਿਆਂਗੇ। ਸਾਡਾ ਟਰਾਂਸਪੋਰਟੇਸ਼ਨ ਸਿਸਟਮ, ਸਾਡੇ ਪੱਲੇਦਾਰ ਸਾਰੇ ਇੰਟੈਕਟ ਹੈ। ਜਿਹੜੇ ਸ਼ੈਲਰਸ ਨੇ ਉਹ ਨਾਲ ਅਲਾਟ ਹੋ ਚੁੱਕੇ ਨੇ, ਮੰਡੀਆਂ ਦੀ ਲਿੰਕੇਜ ਪੂਰੀ ਹੋ ਚੁੱਕੀ ਹੈ, ਸਾਡੀਆਂ ਸਾਰੀਆਂ ਜਿਹੜੀਆਂ ਪ੍ਰੋਕਿਉਰਿੰਗ ਏਜੰਸੀਜ਼ ਨੇ ਉਹਨਾਂ ਦਾ ਸਟਾਫ ਇੰਟੈਕਟ ਹੈ, ਮੰਡੀ ਬੋਰਡ ਦੇ ਅਧਿਕਾਰੀ ਸਾਡੇ ਤਿਆਰ ਖੜ੍ਹੇ ਆ, ਕਿਸੇ ਨੂੰ ਕੋਈ ਮੁਸ਼ਕਿਲ ਨਹੀਂ ਆਉਣ ਦਿੱਤੀ ਜਾਵੇ। ਜਿੱਥੇ ਕਿਤੇ ਕੋਈ ਪਤਾ ਲੱਗੇਗਾ ਫਸਲ ਜ਼ਿਆਦਾ ਆ ਰਹੀ ਹੈ, ਕੋਈ ਗਲਟ ਆਉਣ ਦਾ ਖਤਰਾ, ਅਸੀਂ ਨਾਲ ਦੀ ਨਾਲ ਟੈਂਪਰੇਰੀ ਮੰਡੀਆਂ ਹੋਰ ਕ੍ਰੀਏਟ ਕਰ ਦਿਆਂਗੇ ਤੇ ਉੱਥੇ ਫਸਲ ਪ੍ਰੋਕਿਉਰ ਕਰ ਲਾਂਗੇ। ਕਿਸੇ ਵੀ ਕਿਸਾਨ ਨੂੰ ਰੁਲਣ ਨਹੀਂ ਦਿੱਤਾ ਜਾਏਗਾ।
ਮਤਲਬ ਜਿਹੜੀ ਬਾਹਰੋਂ ਫਸਲ ਆ ਜਾਂਦੀ ਹੈ ਕਈ ਵਾਰ, ਜਿਵੇਂ ਪਿਛਲੇ ਸੀਜ਼ਨ 'ਚ ਵੀ ਗੱਡੀਆਂ ਫੜੀਆਂ ਨੇ, ਉਹਨਾਂ ਲਈ ਕਿਹੜੇ ਕਿਵੇਂ ਦੇ ਪ੍ਰਬੰਧ ਕੀਤੇ ਹਨ?
ਸਾਡੀ ਇਸ ਵਾਰ ਬੜੇ ਪੁਖਤਾ ਪ੍ਰਬੰਧ ਕੀਤੇ ਹੋਏ ਆ। ਸਾਰੇ ਐਸਐਸਪੀਜ਼ ਨੂੰ ਆਪ ਹੁਕਮ ਦਿੱਤਾ ਹੋਇਆ ਵੀ ਆਪ ਉਹ ਚੈੱਕ ਕਰਨਗੇ। ਪਿਛਲੇ 10 ਦਿਨਾਂ ਤੋਂ ਸਾਡੀ ਛਾਪੇਮਾਰੀ ਜਾਰੀ ਹੈ। ਅਸੀਂ ਤਕਰੀਬਨ 7-8 ਜਗ੍ਹਾ ਤੇ ਫੜ ਵੀ ਚੁੱਕੇ ਹਾਂ। ਜਿੱਥੇ ਸ਼ੈਲਰ ਪ੍ਰੀਮਿਸਿਸ ਚੋਂ ਮਾਲ ਫੜਿਆ ਗਿਆ, ਉਹਨਾਂ ਨੂੰ ਬਲੈਕ ਲਿਸਟ ਕੀਤਾ ਗਿਆ। ਜਿੱਥੇ ਕਿਸੇ ਟਰੇਡਰ ਨੇ ਪਕੜਿਆ, ਉਹਨਾਂ ਤੇ FIR ਦਰਜ ਕੀਤੀਆਂ ਤੇ ਅੱਜ ਗ੍ਰਿਫਤਾਰੀਆਂ ਵੀ ਹੋ ਰਹੀਆਂ। ਤੇ ਉਹਨਾਂ ਦੀ ਜਿਹੜੀ ਚੇਨ ਹੈ, ਜਿਹੜੇ ਬ੍ਰੋਕਰ ਨੇ ਲਿਆਂਦੇ ਆ, ਅਸੀਂ ਉਹਨਾਂ ਨੂੰ ਵੀ ਬੁੱਕ ਕਰਾਂਗੇ ਤੇ ਜੇਲ੍ਹਾਂ ਦੇ ਅੰਦਰ ਪਾਵਾਂਗੇ। ਪਰ ਪੰਜਾਬ ਦੇ ਅਕਸ ਨੂੰ, ਪੰਜਾਬ ਨੂੰ ਇਸ ਗੱਲੋਂ ਬਦਨਾਮੀ ਨਹੀਂ ਲੈਣ ਦਿੱਤੀ ਜਾਏਗੀ ਵੀ ਇੱਥੇ ਬੋਗਸ ਬਿਲਿੰਗ ਹੁੰਦੀ ਹੈ।
ਕੈਪਟਨ ਸਾਹਿਬ ਜਿਹੜੀ ਆਪਣੀ ਲੰਮੀ ਪਾਰਟੀ ਬਣਾਉਣ ਦੀ ਗੱਲ ਕਹਿ ਰਹੇ ਨੇ, ਉਹਦੇ ਬਾਰੇ ਤੁਸੀਂ ਕੀ ਦੇਖਦੇ ਹੋ ਜੀ? ਕੀ
ਮੈਨੂੰ ਲੱਗਦਾ ਨਹੀਂ ਇਹ ਸਾਰੀਆਂ ਜਿਹੜੀਆਂ ਕਿਆਸ ਰਾਈਆਂ ਮੀਡੀਆ ਤੱਕ ਹੀ ਸੀਮਤ ਰਹਿ ਜਾਣਗੀਆਂ। ਕੈਪਟਨ ਸਾਹਿਬ ਨੂੰ ਕਾਂਗਰਸ ਪਾਰਟੀ ਨੇ ਬਹੁਤ ਕੁਝ ਦਿੱਤਾ ਤੇ ਉਹਨਾਂ ਨੇ ਕਾਂਗਰਸ ਪਾਰਟੀ ਨੂੰ ਬਹੁਤ ਕੁਝ ਦਿੱਤਾ। ਦੋਨਾਂ ਇੱਕ ਦੂਸਰੇ ਦੇ ਪੂਰਕ ਨੇ, ਉਹ ਕਾਂਗਰਸ ਪਾਰਟੀ 'ਚ ਹੀ ਰਹਿਣਗੇ।
SMZ Punjab ਦੇ ਲਈ ਖੰਨਾ ਤੋਂ ਨਰਪਿੰਦਰ ਸਿੰਘ ਦੀ ਰਿਪੋਰਟ।